ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨਵੇਂ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹੋਰ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਹਾਂਜੀ ਬਾਈ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਵੀਰੇ ਡੇਲੀ ਦੇ ਡੇਲੀ ਮੇਰਾ ਭਰਾ ਤੁਹਾਡੇ ਅੱਗੇ ਕਿਹੜੀਆਂ ਚੀਜ਼ਾਂ, ਠੀਕ ਹੈ, ਕਿਹੜੀਆਂ ਅੱਗ ਦੀਆਂ ਲਾਟਾਂ ਆਪਾਂ ਪੇਸ਼ ਕਰੀਦੀਆਂ ਨੇ, ਠੀਕ ਹੈ। ਅੱਜ ਬਾਈ ਜੀ ਫਿਰ ਤੁਹਾਡੇ ਲਈ ਮੇਰਾ ਭਰਾ ਤੁਹਾਡੇ ਵੀਰ ਨੇ ਅਸਤਰ ਕੱਢਣੇ, ਜਿਹਨੂੰ ਕਹਿੰਦੇ ਨਾ ਬ੍ਰਹਮ ਅਸਤਰ ਮੇਰਾ ਵੀਰ, ਉਹ ਚੀਜ਼ ਜੀ। ਵੱਡਾ ਜੋੜਾ ਚੈੱਕ ਕਰ ਲਓ ਮੇਰਾ ਭਰਾ, ਚਿੱਟੇ ਚਿੱਟੀਆਂ ਦੇ ਜਮਾਂ ਬਾਈ ਜੀ ਦੁੱਧ ਚਿੱਟੀਆਂ ਅੱਖਾਂ, ਸੰਧੂਰੀ ਨੋਕ, ਸੰਧੂਰੀ ਪਲਕਾਂ ਬਾਈ ਜੀ, ਪਤਾ ਲੱਗਦਾ ਪੈਰ ਦੇ ਵਿੱਚ ਰਿੰਗ ਲੱਗੀ ਹੋਈ ਮਾਦੀ ਦੇ। ਚੈੱਕ ਕਰੋ ਮੇਰਾ ਭਰਾ, ਕੁਆਲਿਟੀ ਦੇਖੋ ਜੀ ਵੀਰੇ। ਜੋੜਾ ਐਸਾ ਜੋੜਾ ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ। ਵੀਰੇ ਦੇਖੋ, ਜੇ ਬਰੀਡ ਹੈਗੀ ਆ, ਬਰੀਡ ਦਾ ਨਾਮ ਆਪਾਂ ਲਵਾਂਗੇ, ਠੀਕ ਹੈ। ਬਾਕੀ ਮੰਨਣਾ ਨਾ ਮੰਨਣਾ ਮੇਰਾ ਭਰਾ ਉਹ ਤੁਹਾਡੇ ਹੱਥ ਬਸ ਆ ਜੀ। ਚੀਜ਼ ਤੁਹਾਡੇ ਅੱਗੇ ਆਪਾਂ ਪੇਸ਼ ਕਰ ਦਿੱਤੀ ਆ। ਮੇਰੇ ਨਾਲੋਂ ਵੱਧ ਪਰਖੀ ਮੇਰਾ ਭਰਾ ਤੁਸੀਂ ਹੋ, ਠੀਕ ਹੈ, ਮੇਰੇ ਨਾਲੋਂ ਵੱਧ ਸਿਆਣੇ ਤੁਸੀਂ ਹੋ, ਮੇਰੇ ਨਾਲੋਂ ਜ਼ਿਆਦਾ ਵੱਧ ਤੁਹਾਨੂੰ ਪਤਾ ਜੀ, ਠੀਕ ਹੈ। ਮੈਂ ਆਪਾਂ ਨਹੀਂ ਕਹਿੰਦੇ ਹਾਂ ਵੀ ਅਸੀਂ ਬਹੁਤ ਤਕੜੇ ਹਾਂ, ਠੀਕ ਹੈ ਜੀ। ਚੈੱਕ ਕਰੋ ਮੇਰਾ ਵੀਰ ਜੋੜਾ ਸੱਜਣੋ, ਜੋੜਾ ਐਸਾ ਤਰਨਾਟ ਜੋੜਾ, ਨਿੱਕਿਆਂ ਤੋਂ ਨਿੱਕੇ ਪਿੰਡਾਂ ਅੰਦਰ ਮੇਰਾ ਵੀਰ ਬੱਚੇ ਛੱਡ ਦਿਓ ਜੋੜੀ ਦੇ ਮੇਰਾ ਵੀਰ, ਜਾਣਗੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਹੈ। ਕਿ ਬਹੁਤ ਆਪਣੇ ਭਰਾਵਾਂ ਦੀ ਰਿਕੁਆਇਰਮੈਂਟ ਸੀਗੀ ਮੇਰਾ ਭਰਾ, ਠੀਕ ਹੈ ਜੀ, ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ। ਸੋ ਉਹ ਮੇਰਾ ਵੀਰ ਆਪਣੇ ਨਾਲ ਕੰਟੈਕਟ ਮੇਰਾ ਭਰਾ। ਤੇ ਆਜੋ ਵੀ ਦਰਸ਼ਕੋ, ਹੁਣ ਮੈਂ ਤੁਹਾਨੂੰ ਜੋੜੀ ਦੇ ਪਰਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਕੱਦ ਕਾਠ ਤੁਸੀਂ ਜੋੜਿਆਂ ਦਾ ਚੈੱਕ ਕਰੋ, ਦੇਖੋ ਜੀ ਹੈਕ ਕਿਵੇਂ ਚੌੜੀਆਂ, ਪੱਬਾਂ ਦੇ ਭਾਰ ਖਲੋਂਦੇ, ਪਤਾ ਲੱਗਦਾ ਹਾਂ ਵੀ ਪਿੰਜਰਿਆਂ ਦੇ ਵਿੱਚ ਬਾਕੀ ਕੋਈ ਚੀਜ਼ ਫਿਰਦੀ ਆ। ਤੇ ਤੁਹਾਨੂੰ ਮੈਂ ਚੰਗੀ ਤਰ੍ਹਾਂ ਸ਼ੌਂਕ ਕਰਾਉਣਾ, ਬਸ ਤੁਸੀਂ ਵੀਡੀਓ ਵਿੱਚ ਲਾਸਟ ਤੱਕ ਬਣੇ ਰਹੋ, ਠੀਕ ਹੈ ਜੀ। ਬਗੈਰ ਸਕਿਪ ਕਰਦਿਆਂ ਤੁਸੀਂ ਆਪਣੀ ਵੀਡੀਓ ਫੁੱਲ ਵਾਚ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਮੇਰਾ ਭਰਾ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਹਾਂਜੀ ਵੀ ਦਰਸ਼ਕ ਵੀਰੋ, ਆ ਚੈੱਕ ਕਰ ਲਓ ਜੀ ਆਪਣੇ ਸਾਹਣ ਨੂੰ। ਦੇਖੋ ਮੇਰਾ ਭਰਾ ਪਹਿਲਾਂ ਕਬੂਤਰ ਆਪਣੇ ਦਾ ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਮੇਰਾ ਵੀਰ, ਠੀਕ ਹੈ। ਕੱਦ ਕਾਠ ਦਾ ਤੁਸੀਂ ਚੈੱਕ ਕਰ ਹੀ ਲਿੱਤਾ, ਬਾਕੀ ਮੇਰਾ ਭਰਾ ਜਾਨਵਰ ਦੀ ਤੁਸੀਂ ਹੈਕ ਵੀ ਚੈੱਕ ਕਰ ਲਓ ਪੂਰਾ ਬਾਈ ਜੀ। ਦੇਖੋ ਹੱਥ ਦੇ ਵਿੱਚ ਫੜਿਆ ਕਬੂਤਰ, ਉਹਦੇ ਬਾਵਜੂਦ ਤੁਸੀਂ ਕਬੂਤਰ ਦੇਖੋ ਜੀ ਹੈਕ ਆਪਦੀ ਕਿਵੇਂ ਤਾਂਹ ਨੂੰ ਕਰਕੇ ਖੜਾ ਵਾ। ਇਹ ਤਾਂ ਹੈ ਨਹੀਂ ਮੈਨੂੰ ਹੱਥ ਲਾ ਕੇ ਆਇਆ ਤਾਂ ਕਰਿਆ, ਥੱਲੋਂ ਹੱਥ ਨਾਲ ਮੈਂ ਆਰਾਮ ਨਾਲ ਕਬੂਤਰ ਫੜਿਆ ਹੋਇਆ। ਦੇਖੋ ਜੀ ਧੌਣ ਦੇਖੋ ਕਬੂਤਰ ਕਿਵੇਂ, ਜਿਵੇਂ ਨਾਗ ਨਹੀਂ ਚੱਕਦਾ ਹੁੰਦਾ ਮੇਰਾ ਭਰਾ, ਉਵੇਂ ਚੱਕਦਾ ਕਬੂਤਰ, ਠੀਕ ਹੈ ਜੀ। ਪੂਰਾ ਬਾਈ ਜੀ ਫੁੱਲ ਲੋਆਂ ਵਾਲੇ ਕਬੂਤਰ ਨੇ, ਚੈੱਕ ਕਰ ਲਓ ਮੇਰਾ ਵੀਰ। ਤੇ ਆਹ ਬਾਈ ਜੀ ਦੂਜੇ ਬੰਨੇ ਮੇਰਾ ਭਰਾ ਤੁਸੀਂ ਜਾਨਵਰ ਆਪਣੇ ਨੂੰ ਚੈੱਕ ਕਰ ਸਕਦੇ ਹੋ, ਠੀਕ ਹੈ। ਸਟਾਪ ਕਰ ਮਾੜਾ ਜਿਹਾ, ਠੀਕ ਹੈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ ਮੇਰਾ ਭਰਾ। ਸਭ ਤੋਂ ਪਹਿਲਾਂ ਤੁਸੀਂ ਅੱਖ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਠੀਕ ਹੈ। ਜਿਹੋ ਜੀ ਨੋਕ ਬਾਈ ਜੀ, ਉਹੋ ਜੀਆਂ ਪਲਕਾਂ, ਬਿਲਕੁਲ ਚਿੱਟੀਆਂ ਅੱਖਾਂ, ਠੀਕ ਹੈ ਜੀ। ਵਿੱਚ ਮੇਰਾ ਭਰਾ ਨੀਲੇ ਡੋਰੇ, ਜਮਾਂ ਟੇਪਰ ਦੇ ਵਿੱਚ ਸਿਰ, ਹੈਕ ਚੌੜੀ, ਪਿੱਛੋਂ ਜਮਾਂ ਬੰਦ ਜਿਹਾ ਵਜੂਦ ਆ ਜੀ ਆਪਣੀ ਇਸ ਕਬੂਤਰ ਦਾ, ਠੀਕ ਹੈ। ਬਾਕੀ ਮੇਰਾ ਭਰਾ ਅੱਗਿਓਂ ਤੁਸੀਂ ਜਾਨਵਰ ਦਾ ਮੇਰਾ ਵੀਰ ਫਰੰਟ ਚੈੱਕ ਕਰ ਸਕਦੇ ਹੋ, ਸ਼ਕਲ ਚੈੱਕ ਕਰ ਸਕਦੇ ਹੋ। ਸੱਜਣੋ, ਜਾਨਵਰ ਦੀ ਨਾ ਮੇਰਾ ਵੀਰ ਘੂਰਨੀ ਦੱਸ ਦਿੰਦੀ ਕਿ ਹਾਂ ਬਾਈ ਬਾਕੀ ਕੋਈ ਚੀਜ਼ ਹੈਗੀ ਆ, ਠੀਕ ਹੈ। ਬਾਕੀ ਸੱਜਣੋ ਤੁਹਾਨੂੰ ਪਤਾ ਹੀ ਆ ਜੀ, ਜਿਹੜੇ ਬੰਦੇ ਨੇ ਆਪਦੀ ਚੀਜ਼ ਵੇਚਣੀ ਹੋਵੇ ਉਹ ਨਾ ਚਾਹੁੰਦੇ ਹੋਏ ਵੀ ਇਹੋ ਜਿਹੇ ਕਬੂਤਰਾਂ ਨੂੰ ਮੇਰਾ ਭਰਾ ਨਹੀਂ ਨਿੰਦਦਾ, ਠੀਕ ਆ। ਦੇਖੋ ਵੀਰੇ, ਕਬੂਤਰ ਦੀ ਸ਼ਕਲ ਅਕਲ ਵੀ ਹੋਣੀ ਚਾਹੀਦੀ ਨਾ, ਫੇਰ ਹੀ ਮੇਰਾ ਭਰਾ ਜਾਨਵਰ ਦੀ ਸਿਫਤ ਕਰਨ ਦਾ ਫਾਇਦਾ, ਠੀਕ ਆ। ਕਬੂਤਰ ਉਧਰੋਂ ਘੁੱਗੂ ਜਿਹਾ ਬਣ ਕੇ ਬੈਠਾ ਹੋਵੇ, ਆਪਣੇ ਵਰਗਾ ਉੱਥੇ ਸਿਫਤ ਕਰੀ ਜਾਵੇ, ਕੀ ਫਾਇਦਾ ਉਸ ਚੀਜ਼ ਦਾ, ਠੀਕ ਆ। ਜੋ ਚੀਜ਼ ਹੈਗੀ ਮੇਰਾ ਭਰਾ ਉਹੀ ਬੰਦਿਆਂ ਨੂੰ ਕਹਿ ਕੇ ਦਿਆ ਕਰੋ, ਠੀਕ ਹੈ। ਤੇ ਆਹ ਮੇਰਾ ਭਰਾ ਦੂਜੇ ਸਾਈਡ ਦੀ ਅੱਖ ਜੀ ਆਪਣੇ ਕਬੂਤਰ ਦੀ ਚੈੱਕ ਕਰ ਸਕਦੇ ਹੋ, ਬਿਲਕੁਲ ਬਾਈ ਜੀ ਸਾਫ਼ ਚਿੱਟੀਆਂ ਅੱਖਾਂ ਦਾ ਆਪਣਾ ਵੱਡਾ ਕਬੂਤਰ ਆ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਲਓ, ਕੈਂਚੀ ਲੱਗਿਆ ਹੋਇਆ ਕਬੂਤਰ ਆ। ਤੇ ਹੁਣ ਮੈਂ ਤੁਹਾਨੂੰ ਕਬੂਤਰ ਦੀ ਪੂਛ ਵਿਖਾਉਣਾ ਜੀ, ਪੂਛ ਦੀ ਕੁਆਲਿਟੀ ਚੈੱਕ ਕਰਿਓ। ਲਓ ਜੀ, ਕੋਈ ਅੰਗੂਠੇ ਨਹੀਂ ਲਾਈ, ਕੋਈ ਕੁਛ ਨਹੀਂ, ਲਓ ਜੀ ਬਕਾਇਦਾ ਆਪਾਂ ਤੁਹਾਨੂੰ ਹਿਲਾ ਕੇ ਵਿਖਾਈ ਦੀ ਪੂਛ, ਠੀਕ ਹੈ। ਬਿਲਕੁਲ ਬੰਦ ਪੂਛ ਦਾ ਕਬੂਤਰ ਆ। ਤੇ ਆਹ ਸੱਜਣੋ ਅਗਲਾ ਪੱਲਾ, ਕੈਂਚੀ ਲੱਗਿਆ ਪਿਆ ਇਧਰੋਂ ਵੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ, ਠੀਕ ਆ ਜੀ, ਪੈਰਾਂ ਦੇ ਵਿੱਚ ਹਲਕੇ ਜਿਹੇ ਬਾਲ ਆ ਮੇਰਾ ਭਰਾ, ਜਮਾਂ ਨਿੱਕੇ ਨਿੱਕੇ ਜਿਹੇ ਲਾਲ ਸੁਰਖ ਪੈਰਾਂ ਦਾ ਆਪਣਾ ਇਹ ਜਾਨਵਰ ਆ, ਠੀਕ ਹੈ। ਇਹ ਆ ਲਓ ਜੀ, ਇਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜਿਹੜੀ ਇਸ ਕਬੂਤਰ ਦੇ ਨਾਲ ਕਬੂਤਰੀ ਲੱਗੀ ਆ, ਤੁਸੀਂ ਚੈੱਕ ਕਰ ਹੀ ਲਿੱਤੀ ਸੀ ਵੀਡੀਓ ਦੇ ਵਿੱਚ, ਉਹਦਾ ਹੁਣ ਮੈਂ ਤੁਹਾਨੂੰ ਹੱਥ ਦੇ ਵਿੱਚ ਫੜ ਕੇ ਸ਼ੌਂਕ ਕਰਾਉਣਾ। ਹਾਂਜੀ ਬਾਈ ਜੀ, ਆਹ ਆਪਣੀ ਮਾਦੀ ਮੇਰਾ ਭਰਾ ਚੈੱਕ ਕਰੋ ਜੀ, ਮਾਦੀ ਆਪਣੀ ਦੀ ਕੁਆਲਿਟੀ ਦੇਖੋ ਵੀਰੇ, ਕਿੱਡੀ ਸੁਨੱਖੀ ਕਬੂਤਰੀ ਆ ਵੀਰੇ। ਕਬੂਤਰੀ ਦੇ ਵਿੱਚ ਕੁਆਲਿਟੀ ਐਸੀ ਆ ਨਾ ਮੇਰਾ ਭਰਾ, ਵੇਖ ਕੇ ਇਹਨੂੰ ਭੁੱਖ ਹੀ ਲੱਥਦੀ ਆ। ਪਹਿਲਾਂ ਕੱਦ ਕਾਠ ਸ਼ਕਲ ਅਕਲ ਮੇਰਾ ਭਰਾ ਚੈੱਕ ਕਰ ਲਓ, ਹਿੱਕ ਚੈੱਕ ਕਰ ਲਓ। ਦੇਖੋ ਜੀ ਪੋਟਾ ਚੌੜਾ, ਪਿੱਛੋਂ ਜਮਾ ਐਨ ਬੰਦ। ਅੱਖ ਦੀ ਤੁਹਾਨੂੰ ਮੈਂ ਕੁਆਲਿਟੀ ਵਿਖਾਉਣਾ, ਜਿਵੇਂ ਕਬੂਤਰ ਦੀਆਂ ਅੱਖਾਂ ਸੀ ਨਾ ਮੇਰਾ ਭਰਾ, ਜਮਾ ਦੁੱਧ ਚਿੱਟੀਆਂ, ਠੀਕ ਆ, ਵਿੱਚ ਨੀਲੇ ਡੋਰੇ, ਸੇਮ ਬਾਈ ਜੀ ਉਹੋ ਜੀ ਕੁਆਲਿਟੀ ਆਪਣੀ ਮਾਦੀ ਦੀ ਅੱਖ ਦੇ ਵਿੱਚ ਆ, ਚੈੱਕ ਕਰੋ ਦੇਖੋ ਜੀ, ਠੀਕ ਹੈ। ਸੰਧੂਰੀ ਜੀ ਨੋਕ ਬਾਈ ਜੀ, ਸੰਧੂਰੀ ਪਲਕਾਂ, ਜਮਾ ਦੁੱਧ ਚਿੱਟੀਆਂ ਅੱਖਾਂ ਦੀ ਮੇਰਾ ਭਰਾ ਆਪਣੀ ਇਹ ਵੱਡੀ ਕਬੂਤਰੀ ਆ, ਠੀਕ ਆ। ਲੱਗਾ ਲਗਾਇਆ ਜੋੜਾ, ਪੈਰ ਦੇ ਵਿੱਚ ਸੱਜਣੋ ਪੱਕੀ ਦੇ ਰਿੰਗ ਲੱਗੀ ਹੋਈ ਆ, ਜਿਹੜੇ ਬੰਦੇ ਦੇ ਘਰ ਦਾ ਵੱਡਾ ਇਹ ਜੋੜਾ ਆ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਵੀਰੇ ਕਬੂਤਰ ਪਿਛਲੇ ਸੀਜ਼ਨ ਦਾ ਉੱਡਿਆ ਵੀ ਹੋਇਆ, ਜੇ ਕੋਈ ਮੇਰਾ ਭਰਾ ਉਡਾਉਣ ਦਾ ਇੱਛੁਕ ਆ ਨਾ, ਉਸ ਕਬੂਤਰ ਨੂੰ ਉਡਾ ਵੀ ਸਕਦੇ ਹੋ, ਠੀਕ ਹੈ। ਹੁਣ ਤਾਂ ਫਿਲਹਾਲ ਦੀ ਘੜੀ ਆਂਡੇ ਬੱਚੇ ਕਰਦਾ ਹੋਇਆ ਜੋੜਾ ਇਹ, ਫੁੱਲ ਗਾਰੰਟੀ ਵਾਲਾ ਜੋੜਾ ਮੇਰਾ ਭਰਾ, ਠੀਕ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਆਹ ਬਾਈ ਜੀ ਦੂਜੇ ਬੰਨੇ ਮੇਰਾ ਵੀ ਤੁਸੀਂ ਆਪਣੀ ਮਾਦੀ ਨੂੰ ਚੈੱਕ ਕਰ ਸਕਦੇ ਹੋ, ਕੱਦ ਕਾਠ ਬਾਈ ਜੀ ਪੂਰਾ ਉੱਚਾ ਲੰਮਾ ਇਹਨਾਂ ਦਾ, ਹੈਕ ਇਹਨਾਂ ਦੀ ਚੌੜੀ ਆ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਵੀਰੇ ਮਾਦੀ ਆਪਣੀ ਦਾ ਪੱਲਾ ਵਿਖਾਉਣਾ। ਆ ਲਓ ਜੀ, ਆ ਪਹਿਲੀਆਂ ਤਿੰਨ ਕੰਨੀਆਂ ਚੈੱਕ ਕਰ ਲਓ ਜੀ, ਬਿਲਕੁਲ ਬਰਾਬਰ ਰੱਖਦੀ, ਲਾਸਟ ਵਾਲੀ ਕੰਨੀ ਮੇਰਾ ਭਰਾ ਆ ਰਹੀ ਆ, ਠੀਕ ਹੈ। ਬਾਕੀ ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ ਜੀ, ਜਾਨਵਰ ਆਪਣੇ ਪੂਛ ਖੁੱਲੀਆਂ ਰੱਖਦੇ ਆ ਜਾਂ ਬੰਦ ਰੱਖਦੇ ਆ, ਠੀਕ ਹੈ। ਤੇ ਆਹ ਮੇਰਾ ਭਰਾ ਅਗਲਾ ਪੱਲਾ ਦੇਖੋ ਜੀ, ਪਹਿਲੀਆਂ ਤਿੰਨ ਕੰਨੀਆਂ ਦੀ ਕੁਆਲਿਟੀ ਚੈੱਕ ਕਰ ਲਓ, ਯਾਨੀ ਕਿ ਦਸਵੀਂ ਕੰਨੀ ਦੀ ਆ ਰਹੀ ਆ, ਠੀਕ ਹੈ। ਪਹਿਲੀਆਂ ਤਿੰਨ ਕੰਨੀਆਂ ਮੇਰਾ ਭਰਾ ਬਿਲਕੁਲ ਬਰਾਬਰ ਰੱਖਦੀ ਆ ਜੀ ਆਪਣੀ ਮਾਦੀ ਇਹ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬੰਦ ਜੋੜ, ਪੈਰ ਦੇ ਵਿੱਚ ਤੇ ਰਿੰਗ ਲੱਗੀ ਹੋਈ, ਨਾਮ ਫੋਨ ਨੰਬਰ ਲੱਗਿਆ ਹੋਇਆ ਜੀ, ਠੀਕ ਆ, ਪੱਕਾ ਛੱਲਾ ਲੱਗਿਆ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ।
ਬਾਕੀ ਅੱਗੇ ਮੇਰਾ ਭਰਾ ਫਰੰਟ ਚੈੱਕ ਕਰ ਲਓ, ਠੀਕ ਹੈ ਜੀ। ਤੇ ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਜੋੜਾ ਹੁਣ ਮੈਂ ਤੁਹਾਨੂੰ ਦੁਬਾਰਾ ਤੋਂ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਤਾਈਂ ਬਣੇ ਰਹੋ, ਠੀਕ ਹੈ ਜੀ। ਕਰ ਸਕਦੇ ਹੋ ਚੈੱਕ ਮੇਰਾ ਵੀਰ ਆਪਣੀ ਮਾਦੀ ਨੂੰ। ਬਹੁਤ ਆਪਣੇ ਭਰਾਵਾਂ ਦੀ ਮੇਰਾ ਵੀਰ ਰਿਕੁਆਇਰਮੈਂਟ ਸੀਗੀ ਜੀ ਵੱਡੇ ਜੋੜਿਆਂ ਦੇ ਵਿੱਚੋਂ ਹਜ਼ਾਰ ਵਾਲੇ ਕਬੂਤਰਾਂ ਦੀ, ਠੀਕ ਹੈ। ਸੋ ਉਹ ਸੱਜਣ ਆਪਣੇ ਭਰਾ ਦੇ ਨਾਲ ਮੇਰਾ ਵੀਰ ਕਰ ਸਕਦੇ ਨੇ ਕੰਟੈਕਟ। ਬਿਲਕੁਲ ਬਾਈ ਜੀ ਟੌਪ ਕੁਆਲਿਟੀ ਦੇ ਵਿੱਚ ਜੋੜਾ ਅੱਜ ਆਪਾਂ ਤੁਹਾਡੇ ਅੱਗੇ ਪੇਸ਼ ਕਰ ਦਿੱਤਾ ਆ। ਜਿਹੜੇ ਸੱਜਣ ਨੇ ਟਾਈਮ ਨਾਲ ਫੋਨ ਲਾ ਲਿਆ ਤੇ ਉਸ ਬੰਦੇ ਨੂੰ ਤਾਂ ਵੀਰੇ ਜੋੜਾ ਇਹ ਮਿਲ ਜੇਗਾ। ਬਾਕੀ ਵੇਖਦੇ ਆ ਜੀ ਕਿਸ ਬੰਦੇ ਦੀ ਕਿਸਮਤ ਦੇ ਵਿੱਚ ਆਹ ਜੋੜਾ ਆ, ਕਿਹਦੇ ਘਰ ਇਸ ਜੋੜੇ ਦਾ ਮੇਰਾ ਭਰਾ ਦਾਣਾ ਪਾਣੀ ਲਿਖਿਆ ਆ। ਹਾਂਜੀ ਵੀ ਦਰਸ਼ਕੋ, ਆ ਦੁਬਾਰਾ ਤੋਂ ਮੇਰਾ ਭਰਾ ਕਰਾਂ ਕਰ ਲਓ ਚੈੱਕ ਤੁਸੀਂ ਆਪਣੇ ਜੋੜੇ ਨੂੰ। ਤੁਹਾਨੂੰ ਮੈਂ ਪਰ ਬੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਇਆ, ਠੀਕ ਹੈ। ਤੇ ਭਰਾ ਤੁਹਾਡਾ ਉਮੀਦ ਕਰਦਾ ਜਾਨਵਰ ਤੁਹਾਨੂੰ ਬਾਕੀ ਪਸੰਦ ਆਏ ਹੋਣਗੇ, ਠੀਕ ਹੈ। ਜਾਨਵਰ ਤੁਹਾਨੂੰ ਮੇਰਾ ਭਰਾ ਚੰਗੇ ਲੱਗੇ, ਮੇਰਾ ਵੀਰ ਪਿਆਰਾ ਜਿਹਾ ਕਮੈਂਟ ਲਾਜ਼ਮੀ ਕਰ ਦਿਆ ਕਰੋ ਯਾਰ, ਠੀਕ ਹੈ ਵੀਰੇ। ਧੁੱਪੇ ਤੁਹਾਡੇ ਲਈ ਵੀਡੀਓ ਮੈਂ ਸ਼ੂਟ ਕਰਦਾ, ਮੈਂ ਕਿਹਾ ਨਹੀਂ ਯਾਰ ਧੁੱਪ ਦੇ ਵਿੱਚ ਜਾਨਵਰ ਵਿਖਾਉਣ ਦਾ ਨਜ਼ਾਰਾ ਆਉਂਦਾ, ਠੀਕ ਹੈ। ਚਲੋ ਜਾਨਵਰ ਤਾਂ ਸੋਹਣਾ ਲੱਗਦਾ, ਪਰ ਮੈਂ ਜਿਹੜਾ ਸਾਡਾ ਨਾਲ ਕੈਮਰਾਮੈਨ ਆ ਵੀਰੇ, ਬੰਦਾ ਪੂਰਾ ਪਸੀਨੋ ਪਸੀਨੀ ਹੋ ਜਾਂਦੇ ਆ ਜੀ, ਠੀਕ ਹੈ ਜੀ। ਚਲੋ ਸਾਡੀ ਵੀ ਮਿਹਨਤ ਹੈ ਵੀਰੇ, ਸਾਡਾ ਵੀ ਵਿੱਚ ਦੋ ਪੈਸਿਆਂ ਦਾ ਫਾਇਦਾ ਵਾ, ਹਨਾ। ਤੇ ਜਿਹੜੀ ਗੱਲ ਹੈਗੀ ਆ, ਤੇ ਜਿਹੜੇ ਆਪਣੇ ਸੱਜਣ ਆ, ਠੀਕ ਆ, ਸਾਨੂੰ ਪਿਆਰ ਕਰਨ ਵਾਲੇ ਮੇਰਾ ਭਰਾ, ਉਹ ਜਾਨਵਰ ਨੂੰ ਵੇਖ ਕੇ ਮੇਰਾ ਵੀਰ ਖੁਸ਼ ਹੁੰਦੇ ਨੇ, ਠੀਕ ਹੈ ਜੀ। ਕਿਉਂਕਿ ਧੁੱਪ ਦੇ ਵਿੱਚ ਸੱਜਣੋ ਚੰਗੀ ਤਰ੍ਹਾਂ ਜਾਨਵਰ ਸਮਝ ਆ ਜਾਂਦਾ ਆ, ਠੀਕ ਹੈ। ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਸ਼ੌਂਕ ਆਪਾਂ ਤੁਹਾਨੂੰ ਯਾਨੀ ਕਿ ਚੰਗੀ ਤਰ੍ਹਾਂ ਕਰਾ ਦਿੰਦੇ ਆ, ਠੀਕ ਹੈ। ਬਾਕੀ ਧੁੱਪ ਦੇ ਵਿੱਚ ਕਬੂਤਰ ਦੀ ਕੁਆਲਿਟੀ ਵੱਖਰੀ ਦਿੰਦੀ ਆ ਜੀ, ਠੀਕ ਹੈ। ਚੰਗੀ ਤਰ੍ਹਾਂ ਬੰਦਿਆਂ ਨੂੰ ਸਮਝ ਕਬੂਤਰ ਆ ਜਾਂਦਾ ਆ। ਹੁਣ ਆਪਾਂ ਦਸ ਤੋਂ ਬਾਰਾਂ ਮਿੰਟ ਦੀ ਵੀਡੀਓ ਹੁੰਦੀ ਆ, ਬਟ ਉਹਦੇ ਬਾਵਜੂਦ ਵੀ ਕਈ ਬੰਦੇ ਹੁੰਦੇ ਕਹਿੰਦੇ ਵੀਰੇ ਸਾਨੂੰ ਪਰਸਨਲ ਵੀਡੀਓ ਪਾ ਦਿਓ। ਸੋ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।